ਸਵਾਲ ਤੁਸੀਂ ਮਜ਼ਦੂਰਾਂ ਨਾਲ ਸੰਬੰਧਿਤ ਕੀਤਾ ਹੈ। ਦੇਖੋ, ਅਠਾਰਾਂ ਸੌ ਛਿਆਸੀ ਦੇ ਜਿਹੜੇ ਮਜ਼ਦੂਰ ਸ਼ਹੀਦ ਹੋਏ ਸੀ, ਅੱਠ ਘੰਟੇ ਦਾ ਸਮਾਂ ਮਜ਼ਦੂਰੀ ਦਾ ਨਿਸ਼ਚਿਤ ਕਰਨ ਵਾਸਤੇ, ਉਹ ਸ਼ਿਕਾਗੋ ਦੇ ਸ਼ਹੀਦਾਂ ਦੇ ਵਿੱਚ ਬੱਚੇ ਵੀ ਸ਼ਹੀਦ ਹੋਏ ਸੀ
ਜੀ।
ਔਰ ਤੁਹਾਡੇ ਨੂੰ ਮੈਂ ਦੱਸਦਾ ਹਾਂ ਕਿ ਇਹ ਪਹਿਲਾਂ ਚਿੱਟਾ ਝੰਡਾ ਹੁੰਦਾ ਸੀ, ਜਿਹੜਾ ਕਿ ਅੱਜ ਲਾਲ ਝੰਡਾ ਹੈ, ਔਰ ਉਹ ਚਿੱਟੇ ਝੰਡੇ ਦੇ ਵਿੱਚ ਉਹ ਸ਼ਹੀਦ ਹੋਏ ਬੱਚੇ ਵਲੇਟੇ ਗਏ ਸੀ ਜਿਹਦਾ ਕਿ ਰੰਗ ਲਾਲ ਹੋ ਗਿਆ।
ਜੀ। ਜੀ।
ਸੋ ਇਹ ਅੱਠ ਘੰਟੇ ਦਾ ਮਜ਼ਦੂਰਾਂ ਦਾ ਸਮਾਂ, ਭਲਾ ਫੈਕਟਰੀਆਂ 'ਚ ਹੋਣ, ਸਰਕਾਰੀ ਮੁਲਾਜ਼ਮ ਹੋਣ ਤੇ ਜਾਂ ਫਿਰ ਉਹ ਸਰਕਾਰੀ ਗੱਡੀਆਂ ਚਲਾਉਂਦੇ ਹੋਣ, ਪ੍ਰਾਈਵੇਟ ਫੈਕਟਰੀਆਂ 'ਚ ਕੰਮ ਕਰਦੇ ਹੋਣ, ਔਰ ਉਹ ਅੱਠ ਘੰਟੇ ਦਾ ਸਮਾਂ ਉਹ ਉਹਨਾਂ ਬੱਚਿਆਂ ਦੀਆਂ ਕੁਰਬਾਨੀਆਂ ਨਾਲ ਨਿਸ਼ਚਿਤ ਹੋਇਆ ਸੀ। ਇਹ ਪੰਜਾਬ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਨੇ ਪਿੱਛੇ ਜੇ ਛੇ ਮਹੀਨੇ ਇੱਕ ਪਾਸ ਕਰਤਾ ਕਿ ਮਜ਼ਦੂਰ ਫੈਕਟਰੀਆਂ 'ਚ ਬਾਰਾਂ ਘੰਟੇ ਕੰਮ ਕਰੂਗਾ। ਔਰ ਦੁੱਖ ਨਾਲ ਕਹਿਣਾ ਪੈਂਦਾ ਕਿ ਜਿੱਥੇ ਜੇ ਸਾਡੇ ਬੱਸਾਂ ਦੇ ਡਰਾਈਵਰ ਵੀ ਦਿੱਲੀ ਜਾਂਦੇ ਜਾਂ ਲੰਮਿਆਂ ਰੂਟਾਂ ਤੇ ਜਾਂਦੇ, ਬੱਸਾਂ ਉੱਥੇ ਜਾ ਕੇ ਖੜਦੀਆਂ, ਉਹਨਾਂ ਨੂੰ ਉਹਨਾਂ ਦਾ ਓਵਰ ਟਾਈਮ ਮਿਲਦਾ, ਫੈਕਟਰੀਆਂ 'ਚ ਕੰਮ ਕਰਨ ਦਾ ਓਵਰ ਟਾਈਮ ਮਿਲਦਾ।
ਜੀ। ਜੀ।
ਔਰ ਇਹ ਮੈਨੂੰ ਇਹ ਇੰਨੀ ਅੱਲ੍ਹੜ ਸਰਕਾਰ ਲੱਗਦੀ ਹੈ ਜਿਨ੍ਹਾਂ ਨੇ ਬਾਰਾਂ ਘੰਟੇ ਦਾ ਸਮਾਂ ਕੀਤਾ, ਔਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਹੈਗੇ ਆ ਇਹ ਉਹਨਾਂ ਬੱਚਿਆਂ ਦੇ, ਉਹਨਾਂ ਸੰਘਰਸ਼ੀਲ ਯੋਧਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਇਹ ਸਮਾਂ ਮਜ਼ਦੂਰਾਂ ਦੇ ਹੱਕ 'ਚ, ਜਿਹੜਾ ਕਿ ਇਹਨਾਂ ਦੇ ਮੰਤਰੀ ਆ ਜਿਹੜੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਵੀ, ਮੰਤਰੀ ਵੀ, ਇਹ ਇੱਕ ਜਿਹੜੀ ਪੰਜਾਬ ਸਰਕਾਰ ਨੂੰ ਇੱਕ ਕਮੇਡੀ ਸਟੇਜ ਦੇ ਤੌਰ ਤੇ ਸਮਝਦੇ ਆ, ਇਹਨਾਂ ਨੂੰ ਉਹਦੇ ਅਰਥਾਂ ਦਾ ਨਹੀਂ ਪਤਾ। ਔਰ ਜਿੰਨੇ ਵੀ ਇਹਨਾਂ ਨੇ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਏਜੰਡੇ ਪਾਸ ਕੀਤੇ ਹੈ, ਭਲਾ ਉਹ ਕਿਸੇ ਕਿਸਮ ਦਾ ਵੀ ਹੋਵੇ, ਉਹ ਕੁਝ ਸਮੇਂ ਬਾਅਦ ਵਾਪਸ ਲੈਣੇ ਪੈਂਦੇ ਆ, ਕਿਉਂਕਿ ਇਹ ਸਰਕਾਰ ਆਪਣੀਆਂ ਅੱਖਾਂ ਤੇ ਕੰਨਾਂ ਤੋਂ ਕੰਮ ਨਹੀਂ ਲੈਂਦੀ।